ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੰਬੀਆਂ ਲੱਗਣਗੀਆਂ ਉਰੇ, ਅੰਬੀਆਂ ਚੀਜ਼ੀਆਂ।
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ।
ਗੰਦੀ ਕੁੜੀ। ਆਲੀ
ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ।
ਆਲਿਓ ਪਾਲਿਓ ਡੰਗਰ ਬਸਾ।
ਤੇ ਆਏ ਹੋਏ ਆ ਜੀ ਇੱਧਰ ਖੇਤ ਦੇ ਵਿੱਚ ਕੱਖ ਵੱਢਣ। ਬਹੁਤ ਦਿਨਾਂ ਬਾਅਦ ਅੱਜ ਕੱਖ ਵੱਢਣ ਦਾ ਮੌਕਾ ਮਿਲਿਆ ਕਿ ਉੱਧਰ ਪੋਲਟਰੀ ਫਾਰਮ 'ਚ ਲੇਟ ਫੇਟ ਹੋ ਜਾਂਦੇ ਆ ਤੇ ਕੱਖਾਂ ਦਾ ਕੰਮ ਵਿੱਚ ਉਲਝਮਾ ਉਲਝਮਾ ਜੀ ਚੱਲੀ ਜਾਂਦਾ। ਤੇ ਅੱਜ ਮੈਂ ਟਾਈਮ ਨਾਲ ਉੱਥੇ ਤੇ ਭੱਜਿਆ ਕਿ ਅੱਜ ਮਿਸਤਰੀ ਨਹੀਂ ਆਇਆ ਹੈਗਾ ਉੱਥੇ, ਤੇ ਉਹਦੇ ਕਰਕੇ ਕੱਖ ਚੱਕਣ ਨੂੰ ਵੀ ਬੰਦਾ ਮੈਨੂੰ ਉਰੇ ਚਾਹੀਦਾ ਤਾਂ ਪੰਡ। ਬਰਸੀਨ ਵੀ ਉੱਪਰ ਚੜ੍ਹ ਗਈ ਜੀ ਬਾੜ। ਇਸ ਟਾਈਮ ਨੂੰ ਤਾਂ ਦੂਈ ਬਾੜ ਤਿਆਰ ਹੋ ਜਾਣੀ ਸੀ। ਹੁਣ ਸਾਡੀ ਸਮਝ ਲਓ ਵੀ ਪਹਿਲੀ ਬਾੜ ਵੱਢ ਕੇ ਦੂਈ ਬਾੜ ਨੂੰ ਤੇ ਵਾਢਾ ਲੱਗਣਾ।
ਆਲਿਓ ਚਾ ਚਾ।
ਤੇ ਇੱਧਰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੀਤ ਕਹਿੰਦੀ ਹੁਣ ਮੇਰੇ ਪੈਰ ਤੇ ਆਲੀਓ ਪਾਲੀਓ ਕਰ।
ਹਾਂ, ਲੈ
ਚੱਪਲਾਂ ਖੋਲਤੀਆਂ ਜੀ। ਸਤਿ ਸ੍ਰੀ ਅਕਾਲ ਬੁਲਾਓ, ਚਲੋ ਪਰ ਸਤਿ ਸ੍ਰੀ ਅਕਾਲ ਕਰੋ ਹੱਥ ਜੋੜ ਕੇ।
ਲੈ ਲੈ।
ਸਤਿ ਸ੍ਰੀ ਅਕਾਲ ਕਰਨੀ ਕਿਹਾ, ਵਾਹਿਗੁਰੂ ਜੀ ਤਾਂ ਬੋਲਦੇ।
ਜੋ ਬੋਲੇ ਸੋ ਨਿਹਾਲ। ਸਤ
ਜੋ ਬੋਲੇ ਸੋਹਣਿਆ, ਸਤਿ ਸ੍ਰੀ ਅਕਾਲ ਬੁਲਾ ਦੇ। ਚਲੋ ਹੁਣ ਕੁਛ ਦਿਖ ਗਿਆ ਜੀ।
ਉਹ ਦੇਖ ਗਿਆ ਜੀ ਥੱਲੇ ਪਿਆ। ਤੇ ਗੱਲ ਹੈਗੀ ਜੀ ਏਦਾਂ ਵੀ ਥੋੜਾ ਜਿਹਾ ਨਾ ਕੰਮ ਉਲਝਾ ਹੋਇਆ ਸੰਦੀਪ ਦਾ। ਉਹ ਤੁਹਾਨੂੰ ਪਤਾ ਹੀ ਹੈ ਵੀ ਇਹਦੀ ਲੱਤ ਬਾਂਹ ਜੀ ਦਰਦ ਜੀ ਕਰੀ ਜਾਂਦੀ ਹੈ। ਹਾਂ, ਸਵੇਰ ਟਾਈਮ ਅੱਜ ਇਹ ਕਹਿੰਦੀ ਮੇਰੀ ਪਿੱਠ ਦਰਦ ਕਰਦੀ ਹੈ, ਤਾਂ ਦਰਦ ਪਤਾ ਨਹੀਂ ਘੁੰਮਦਾ ਫਿਰਦਾ ਜਾ। ਹਾਂ, ਸੈਰ ਸਪਾਟੇ ਕਰਨ ਵਾਲਾ ਦਰਦ ਹੈ, ਤੇ ਕਦੇ ਬਾਂਹ 'ਚ, ਕਦੇ ਪਿੱਠ 'ਚ, ਕਦੇ ਲੱਕ 'ਚ, ਕਦੇ ਲੱਤ 'ਚ।
ਪਤਾ ਨਹੀਂ ਕੀ ਹੁੰਦਾ। ਸਹੀ ਗੱਲ। ਪਤਾ ਨਹੀਂ ਜਿਹੜੀ, ਤੁਸੀਂ ਨਾ ਮੇਰਾ ਮਜ਼ਾਕ ਨਾ ਉਡਾਓ।
ਹਾਂ।
ਗੱਲ ਇਹ ਹੈ ਕਿ ਕਿਹੜੀ ਹਵਾ ਚੱਲਦੀ ਹੈ, ਦੱਖਣ ਚੱਲਦਾ ਕਿ ਪੱਛਮ ਚੱਲਦਾ?
ਹੁਣ ਤਾਂ ਪੁੱਛੋ ਚੱਲਦੀ ਆ ਇਸ ਟਾਈਮ। ਹੁਣ ਹਾਂ ਪੁੱਤ, ਕਿਆ ਇਹਨੂੰ ਉਹ ਢੱਕਣ ਜਾ ਦੇਖ ਲੈ ਜੀ, ਉਹ ਪੱਟ ਰਹੀ ਹੈ। ਚੱਕ ਲੈ, ਚੱਕ ਲੈ, ਉਹਨੂੰ ਨਿਕਲਦਾ ਕਿ ਨਹੀਂ ਬਾਹਰ? ਇਹ ਆ ਲੈ, ਆਇਆ, ਬਹਿ ਜਾ ਉਰੇ, ਬਹਿ ਜਾ ਇੱਥੇ ਬੈਠ, ਚੱਲ ਆ ਜਾ।
ਉਰੇ ਆ ਜਾ ਹੁਣ, ਉਰੇ ਆ ਜਾ, ਮੰਮੀ ਕੋਲ ਆ ਜਾ। ਮਿੱਟੀ ਹੈ ਇਹ ਚ।
ਮਿੱਟੀ ਆ। ਤੇ ਅੱਜ ਡਾਕਟਰ ਕੋਲ ਜਾ ਕੇ ਆਈ ਜੀ, ਉਹੀ ਡਾਕਟਰ ਨੂੰ ਮਿਲ ਕੇ ਆਈ। ਇਹ ਹਰ ਜੈਸਮੀਨ ਦੋਹੇ ਗਈਆਂ ਸੀ।
ਮੇਰੀ ਨਾ ਫੇਰ ਵੀ ਬਾਂਹ 'ਚ ਦਰਦ ਹੋਈ ਜਾਂਦਾ, ਨਾਲੇ ਮੈਂ ਦਰਦ ਦੀ ਗੋਲੀ ਲੈ।
ਤੇ ਡਾਕਟਰ ਨੇ ਤਾਂ ਕਿਹਾ ਤਾਂ ਵੀ ਜਿਹੜਾ MRI test ਲਿਖਿਆ ਸੀ, ਫਿਰ ਇਹਨੇ ਪਤਾ ਨਹੀਂ ਗੱਲਾਂ ਗੁੱਲਾਂ 'ਚ ਕਿੱਦਾਂ ਉਲਝਾਇਆ ਡਾਕਟਰ ਨੂੰ, ਕਿਆ ਕਿਹਾ ਕਿਆ ਨਹੀਂ, ਵੀ ਉਹਦੇ ਟੈਸਟ ਤੇ ਬਿਨਾਂ।
ਨਹੀਂ, ਮੈਂ ਸਿੱਧੀ ਮੈਂ ਤੁਹਾਨੂੰ ਦੱਸਦੀ, ਮੈਂ ਉਹਨਾਂ ਨੂੰ ਕਿਹਾ ਸਰ ਜੀ ਵੀ ਮੇਰੀ ਲੱਤ 'ਚ ਤਾਂ ਦਰਦ ਹਟ ਗਿਆ ਤੀ, ਵੀ ਮਿੰਨਾ ਮਿੰਨਾ ਹੋ ਜਾਂਦਾ, ਵੀ ਹੁਣ ਮੇਰੀ ਬਾਂਹ 'ਚ ਦਰਦ ਹੁੰਦਾ, ਕਦੇ ਮੇਰੀ ਪਿੱਠ 'ਚ ਚਲੇ ਜਾਂਦਾ, ਵੀ ਐ ਨਹੀਂ ਪਤਾ ਵੀ ਨਾੜਾਂ ਵੀ ਚੜ੍ਹਦੀਆਂ ਵੀ ਕੀ ਹੁੰਦਾ ਇਹ।
ਹਾਂ ਹਾਂ ਹੂੰ, ਹਾਂ ਹੂੰ ਹਾਂ ਹੂੰ।
ਵੀ ਅਸੀਂ ਕਿਹਾ ਵੀ MRI ਦੀ ਲੋੜ ਨਹੀਂ ਹੈਗੀ ਸਾਨੂੰ, ਵੀ ਮੇਰਾ ਹਸਬੈਂਡ ਕਹਿੰਦਾ
ਇੱਕ ਹਾਂ, ਇੱਕ ਜਿਹੜਾ ਉਹ ਕਹਿੰਦੇ ਉੱਲਾਂ ਵੱਜਦੀਆਂ ਹੁੰਦੀਆਂ, ਪੰਜਾਬੀ ਭਾਸ਼ਾ 'ਚ ਉੱਲਾਂ ਜਿਹੀਆਂ ਕਹਿੰਦੇ ਹੁੰਦੇ ਆ ਉਹ।
ਪਤਾ ਨਹੀਂ ਕੀ ਵੱਜਦੀਆਂ।
ਉਹ ਕਮਜ਼ੋਰੀ ਕਰਕੇ ਵੀ ਹੋਣ ਲੱਗ ਜਾਂਦੀਆਂ। ਜੇ ਕਮਜ਼ੋਰੀ ਪੈ ਜਾਵੇ ਨਾ ਸਰੀਰ ਦੇ ਵਿੱਚ, ਉਦਾਂ ਹੀ ਨਾੜਾਂ ਚੜ੍ਹਨ ਲੱਗ ਜਾਂਦੀਆਂ ਫਿਰ ਵੀ।
ਜਿਹੜਾ ਆਹ ਦਰਦ ਹੁੰਦਾ ਲਗਾਤਾਰ ਇੱਥੇ ਤੋਂ ਲੈ ਕੇ ਇੱਥੇ ਤੱਕ, ਇਹ ਮੈਨੂੰ ਜ਼ਿਆਦਾ ਤੰਗ ਕਰਦਾ।
ਹੂੰ। ਦੇਖ, ਮੈਂ ਤਾਂ ਇਹ ਕਹਿੰਦਾ ਵੀ ਦਰਦ ਦੀ ਦਵਾਈ ਤੇ ਜਿੰਨਾ ਮਰਜ਼ੀ ਆਪਾਂ ਦੂਰ ਰਹੀਏ, ਉਨਾ ਆਪਣੇ ਲਈ ਫਾਇਦਾ ਵੀ ਜਿੰਨਾ ਆਪਾਂ ਦੂਰ। ਆ ਕਿਆ ਕਰੀ ਜਾਂਦੀ ਪੁੱਤ ਤੂੰ?
ਇਹ ਤਾਂ ਨਾ ਹੁਣ ਬਹੁਤ ਤੰਗ ਕਰਨ ਲੱਗ ਗਈ ਜੀ।
ਹੂੰ। ਲੈ।
ਵੀ ਦਰਦ ਦੀ ਦਵਾਈ ਅਸੀਂ ਜਿੰਨਾ ਲੈਣ ਤੇ ਪਰਹੇਜ਼ ਕਰੀਏ ਉਨਾ ਸਾਡੀ ਸਿਹਤ ਲਈ ਠੀਕ ਹੈ, ਜਿੰਨਾ ਕੁ ਦਰਦ ਝੱਲ ਸਕਦੇ ਝੱਲੀਏ। ਲੈ,
ਹੁਣ ਮੈਂ ਤੁਹਾਡੇ ਸਾਹਮਣੇ ਇੰਨੀ ਕਿੰਨੀ ਕੁ ਖਾਧੀ ਆ, ਆਹ 20 ਕੁ ਦਿਨਾਂ ਤੋਂ ਤਾਂ ਮੈਂ ਬਹੁਤ ਤੰਗ ਆ।
ਪਤਾ ਨਹੀਂ ਹੁਣ ਰੱਬੇ ਜਾਣਦਾ ਕਿਹੜੀਆਂ ਪ੍ਰੋਬਲਮਾਂ ਕਿਹੜੀਆਂ ਚੱਲਦੀਆਂ, ਪਰ ਮੈਂ ਸੋਚਦਾ ਵੀ ਚੱਲ ਇਸ ਵੇ ਟਾਈਮ ਲੱਗ ਜਾਂਦੀ ਕਰਨ ਪਈ ਪਈ ਉਹ ਹਾਏ ਮਰ ਗਈ, ਹਾਏ ਆਏ ਹੋ ਗਿਆ, ਆਏ ਹੋ ਗਿਆ। ਮੈਂ ਕਹਿੰਦਾ ਵੀ ਬੰਦੇ ਨੂੰ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਵਾਹਿਗੁਰੂ ਨੂੰ ਕਹੋ ਮਹਾਰਾਜ ਸੱਚਾ ਪਾਤਸ਼ਾਹ ਜਿਹੜੇ ਸਾਡੇ ਦੁੱਖ ਦਰਦ ਇਹਨਾਂ ਨੂੰ ਦੂਰ ਕਰ ਵੀ, ਤੇ ਅਸੀਂ ਉਹਨੂੰ ਯਾਦ ਕਰੀਏ। ਗੱਲ ਤਾਂ ਇੱਥੇ ਮੇਨ ਮੁੱਦਾ ਤਾਂ ਇਹ ਵੀ ਜੇ ਅਸੀਂ ਉਹਨੂੰ ਯਾਦ ਰੱਖੂਗੇ ਤਾਂ ਦੁੱਖ ਦਰਦ ਸਾਤੇ ਦੂਰ ਰਹਿਣੇ, ਜੇ ਅਸੀਂ ਉਹਨੂੰ ਯਾਦ ਨਹੀਂ ਕਰੂੰਗੇ ਫਿਰ ਤਾਂ ਭਾਈ ਜਿਹੜੇ ਸਮਝ ਲਾ ਵੀ ਜੋ ਦਰਦ ਹੈਗੇ ਉਹ ਤਾਂ ਸਰੀਰ 'ਚ ਚੱਲੇ ਰਿਹਾ, ਚੱਲੀ ਹੋ ਜਾਣੇ। ਹੌਸਲਾ ਦੇਣਾ ਵੀ ਕੋਈ ਸਰੀਰ ਵਾਸਤੇ ਬਹੁਤ ਜ਼ਰੂਰੀ ਹੁੰਦਾ।
ਐ ਤਾਂ ਮੈਂ ਸਵੇਰੇ ਸਵੇਰੇ ਜ਼ਿਆਦਾ ਔਖੀ ਹੁੰਦੀ ਜਦ ਉੱਠਣ ਲੱਗਦੀ ਆ, ਬਾਅਦ ਚ ਮੈਂ ਕਰੀ ਜਾਂਦੀ ਆ।
ਬਸ ਉਹੀ ਗੱਲ ਹੋ ਗਈ ਵੀ ਧੱਕਾ ਸਟਾਰਟ ਇੰਜਣ ਆ ਇਹ ਵੀ ਧੱਕਾ ਇੱਕ ਵਾਰ ਸਟਾਰਟ
ਉਹੀ ਤਾਂ ਮੈਂ ਕਹਿੰਦੀ ਆ ਵੀ ਹਜੇ ਤਾਂ ਮੇਰੀ ਉਮਰ 34 ਸਾਲ ਦੀ ਆ, ਜਿੱਦਣ 40 ਤੱਕ ਹੋ ਗਈ ਮੇਰੇ ਤੋਂ ਕੰਮ ਹੋ ਜੂ?
ਮੁਸ਼ਕਲ ਆ ਬਈ, ਇਹ ਕੰਮ ਔਖਾ। ਅਸੀਂ ਹਾਂ ਮੈਂ 40 ਤੱਕ ਪਹੁੰਚ ਗਿਆ ਜੀ।
ਮੈਨੂੰ ਵੀ ਔਖਾ ਲੱਗਦਾ।
ਹੁਣ ਜੇ ਮੈਂ ਇਹ ਗੱਲਾਂ ਸੋਚੀ ਜਾਵਾਂ ਵੀ ਮੇਰੇ ਯਾਰ ਦਰਦ ਹੁੰਦਾ, ਮੈਂ 45 ਤੱਕ ਮੇਰੇ ਨਾਲ ਕਿਆ ਬਣਨਾ ਕਿਆ ਨਹੀਂ, ਨਾ ਬੀ ਪੋਜ਼ੀਟਿਵ, ਪੋਜ਼ੀਟਿਵ ਰਹੋ, ਇਹ ਚੀਜ਼ ਨੂੰ ਭੁੱਲੋ ਵੀ ਦਰਦ ਜੇ ਕੋਈ ਐਕਸਰਸਾਈਜ਼ ਜ਼ਰੂਰੀ ਆ ਸਰੀਰ ਵਾਸਤੇ, ਐਕਸਰਸਾਈਜ਼ ਕਰੋ।
ਨਹੀਂ, ਤੁਸੀਂ ਨਾ ਸਮਝਦੇ। ਉਹ ਤਾਂ ਮੈਨੂੰ ਦੱਸੀ ਆ ਉਹਨਾਂ ਨੇ, ਕਹਿੰਦੇ ਵੀ ਗਿਣ ਕੇ 10 ਵਾਰ ਐਕਸਰਸਾਈਜ਼ ਕਰਨੀ ਆ।
ਹਾਂ
ਇੱਕ ਤਾਂ ਬਾਹਾਂ ਦੀ ਦੱਸੀ ਆ ਉੱਪਰ ਨੂੰ, ਠੀਕ ਹੈ, ਇੱਕ ਐ ਵਾਲੀ ਦੱਸੀ ਐ ਕਰਕੇ, ਠੀਕ ਹੈ, ਇੱਕ ਪੈ ਕੇ ਐ,
ਹਾਂ ਹੂੰ ਹੂੰ
ਫਿਰ ਇੱਕ ਪਿੱਛੇ ਤੇ ਐ ਪਿੱਠ ਕਰਕੇ।
ਹਾਂ, ਇਹ ਸਾਰੀਆਂ ਐਕਸਰਸਾਈਜ਼ਾਂ ਸਰੀਰ ਵਾਸਤੇ।
ਹੁਣ ਇਹ ਕਰਨੀ ਆ ਮੈਂ।
ਸਾਡਿਆਂ ਤਾਂ ਦੇਖ, ਸਾਡੀਆਂ ਤਾਂ ਐਕਸਰਸਾਈਜ਼ ਉੱਥੇ ਹੋ ਜਾਂਦੀ, ਕਦੇ ਕਹੀ ਚਲਾਉਣ ਲੱਗ ਗਏ, ਕਦੇ ਤਸਲੇ ਚੱਕਣ ਲੱਗ ਗਏ, ਕਦੇ ਕੁਛ ਕਦੇ ਕੁਛ, ਸਾਰੀ ਦਿਹਾੜੀ ਸਰੀਰ ਦੇ ਵਿੱਚ ਮੂਵਮੈਂਟ ਹੁੰਦੀ ਹੋ ਰਹਿੰਦੀ ਹੈ।
ਹਾਂਜੀ,
ਹੁਣ ਜੇ ਤੁਸੀਂ ਇੱਕ ਹੈ ਤਾਂ ਕੰਮ ਇਹਨਾਂ ਦਾ ਵੀ ਹੈਗਾ, ਜਾਣੀ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਹੁਣ ਤੁਸੀਂ ਪ੍ਰਸ਼ਾਦੇ ਪਕਾਉਣੇ, ਤੁਹਾਡਾ ਸਿਰਫ ਗੁੱਟੇ ਵਰਕ ਕਰ ਰਿਹਾ, ਬਾਕੀ ਸਰੀਰ ਉਹ ਚੱਲ ਯਾਰ, ਉਹ ਐਕਸਰਸਾਈਜ਼ 'ਚ ਨਹੀਂ ਨਾ ਗਿਣਿਆ ਜਾਣਾ ਵੀ ਐਕਸਰਸਾਈਜ਼ ਹੋ ਗਈ।
ਬਾਂਹ ਬਾਰੀ ਪੂਰੀ ਹਿੱਲਦੀ ਆ ਬਾਂਹ ਆਪਾਂ ਮੇਲਦੇ ਆ ਰਸੋਈ ਚ। ਮੈਂ ਮੰਨਦੀ ਆ ਤੁਹਾਡੀ ਗੱਲ, ਮੈਂ ਮੰਨਦੀ
ਸਾਰੇ ਐਕਸਰਸਾਈਜ਼ ਆਉਂਦੀ ਵੀ ਸਾਰੇ ਸਰੀਰ ਦਾ ਕੱਲਾ ਕੱਲਾ ਅੰਗ ਮੂਵਮੈਂਟ ਕਰਨਾ ਚਾਹੀਦਾ, ਉਹਨੂੰ ਐਕਸਰਸਾਈਜ਼ ਕਹਿੰਦੇ ਵੀ ਹਾਂ ਐਨ ਰਿਲੈਕਸ ਹੋ ਕੇ।
ਹਿੱਲਣਾ ਚਾਹੀਦਾ।
ਜੇ ਅਸੀਂ ਕੰਮ ਨੂੰ ਗਿਣੀ ਜੇ ਵੀ ਅਸੀਂ ਤਾਂ ਕੰਮ ਬਹੁਤ ਕਰਦੇ ਜੀ ਘਰ ਦਾ, ਉਹ ਐਕਸਰਸਾਈਜ਼ ਦੇ ਵਿੱਚ ਨਹੀਂ ਆਉਂਦਾ ਹੈਗਾ।
ਮੈਂ ਮੰਨਦੀ ਆ ਤੁਹਾਡੀ ਗੱਲ।
ਪਰ ਹੁਣ ਤੂੰ ਬਾਗਬਾਸੀ ਕਾਹਤੇ ਲੈ ਰਹੀ ਹੈ?
ਉਹ ਨਾ ਮੈਂ ਉਹ ਵੱਜੇ ਤਾਂ 5 ਹੋਏ ਆ ਜੀ, ਫਿਰ ਅੱਜ ਅਸੀਂ ਰੈਸਟ ਨਹੀਂ ਨਾ ਕਰੀ।
ਟਾਈਮ ਕਿਹੜਾ ਹੋਇਆ ਵਾ? ਹਾਂ, ਰੈਸਟ ਨੂੰ ਪਤਾ ਨਹੀਂ ਕਿਹੜੇ ਹਾਲ ਨੂੰ ਜੁੜੀਆਂ ਹੋਈਆਂ ਤੁਸੀਂ, ਜਿਹੜੀ ਤੈਂ ਰੈਸਟ ਕਰਨੀ ਆ। ਦਿਮਾਗ ਪਤਾ ਨਹੀਂ ਕਿਆ।
ਚਲੋ ਮੇਨ ਗੱਲ ਤਾਂ ਨਾ ਹੁਣ ਤੁਸੀਂ ਮੇਰੇ ਨਾਲ ਲੜੋ ਨਾ, ਮੈਂ ਇੱਕ ਤੁਹਾਨੂੰ ਹਾਂ ਹਾਂ
ਹੁਣ ਜਿਹੜੇ ਬੰਦੇ ਮੇਰੀ ਗੱਲ ਲੜਨ ਦੀ ਗੱਲ ਨਹੀਂ, ਗੱਲ ਹੈਗੀ ਇਹ ਦੇਖ ਹੁਣ ਤਾਂ ਬਾਗਬਾਸੀ ਰੱਤੀ, ਜਿਹੜੇ ਫੋਰਨ ਕੰਟਰੀ 'ਚ ਵੀਰ ਭੈਣ ਸਾਨੂੰ ਦੇਖਦੇ ਆ, ਅੱਧੀ ਨੇਸਤੀ ਤੈਨੂੰ ਦੇਖ ਕੇ ਉਹਨਾਂ ਨੂੰ ਪੈ ਜਾਣੀ।
ਹਾਂ ਪੂਰੇ ਮੂੰਹ ਨਹੀਂ ਅੱਡ ਕੇ ਜੀ ਬਾਗ ਸਿਲਤੀ ਜਦੇ ਮੈਂ ਰੋਕ ਲਈ।
ਹਾਂ ਹਾਂ, ਬਹੁਤ ਬਹੁਤ ਗਲਤ, ਬਹੁਤ ਗਲਤ ਗੱਲ ਆ।
ਇਹ ਤਾਂ ਹੁਣ ਗੱਲ ਚੱਕਣ ਦੀ ਆਦਤ ਆ। ਫਿਰ ਕਹਿੰਦੇ ਵਿੱਕੀ ਸਿੰਘ ਦੀਆਂ ਉਂਗਲੀਆਂ ਮਰੋੜਦੀ ਆ।
ਤੇ ਹੁਣ ਜਿਹੜੇ ਕੰਮ ਨੂੰ ਆਈ ਹੈ ਉਹ ਕੰਮ ਕਰ।
ਨਹੀਂ ਮੇਰੀ ਮੈਂ ਉਹੀ ਤਾਂ ਦੱਸਣ ਲੱਗੀ ਆ, ਮੈਂ ਤਾਂ ਤੁਹਾਡੇ ਨਾਲ ਚੁਕਾਉਣ ਆਈ ਆ ਕੱਖ।
ਹਾਂ ਹਾਂ ਹੂੰ ਹੂੰ
ਫਿਰ ਮੈਨੂੰ ਐ ਹੁਣ ਨਿਗਾਹ ਮਾਰਨੀ ਪੈਣੀ ਐ ਵੀ ਆਪਣੇ ਸਾਗ ਸੁਗ ਹੈਗਾ।
ਤੈਨੂੰ ਪਤਾ, ਇਹ ਪਤਾ ਨਹੀਂ ਇਹ ਕਿੰਨੀ ਅੱਜ ਖੇਤ ਚ ਆ ਕੇ ਜ਼ਿਆਦਾ ਖੁਸ਼ ਲੱਗਦੀ ਹੈ ਮੈਨੂੰ। ਹਾਂ, ਪਾਲੀ ਕਿਆ ਕਿਆ ਫਾਲੀ
ਹਾਂਜੀ, ਪਾਣੀ
ਇਹਨੂੰ ਪਾਣੀ ਕਿੱਥੋਂ ਤੇ ਮਿਲ ਗਿਆ?
ਇਹ ਉਹ ਵਾਟਰ ਕੂਲਰ ਨੂੰ ਅੱਗ ਲੱਗ ਜਾਂਦੀ ਹੈ।
ਚੱਲ ਪਹਿਲਾਂ ਪਾਣੀ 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 ਪਾਣੀ, ਮੈਨੂੰ ਤਾਂ ਪਾਣੀ ਕਰ ਦੇ, ਇੱਕ ਪਾਣੀ ਤਾਂ ਕਰ ਦੇ। ਇਹ ਪੂਰੀ ਮਿੱਟੀ ਖਾਂਦੀ ਜਿੱਥੇ ਪੋਲਟਰੀ ਫਾਰਮ 'ਚ ਜਾ ਕੇ।
ਕਿਆ ਇਧਰ ਬੁੱਕੀ ਕਰੀ।
ਹਾਂ, ਇਹ ਜੀਭ ਕੱਢ ਕੇ ਦਿਖਾਉਂਦੀ ਵੀ ਹੁਣ ਨਹੀਂ ਖਾਧੀ। ਪੋਲਟਰੀ ਫਾਰਮ 'ਚ ਪੂਰੀ ਝੱਟ ਲਾਉਂਦੀ ਜੀ ਮਿੱਟੀ ਨੂੰ ਜਾ ਕੇ। ਪਰ ਇੰਨਾ ਕੁ ਆ ਗਿਆ, ਉਹ ਮਿੱਟੀ ਜਿਹੜੀ ਖਾਂਦੀ ਹੈ ਜੀ, ਜਿਹੜੀ ਆਪਾਂ ਨੇ ਤਾਂ ਖੇਤਾਂ 'ਚੋਂ ਪੱਟ ਕੇ ਬਾਹਰ ਮਿੱਟੀ ਪਾਈ ਹੈ ਨਾ, ਉਹਦੇ 'ਚ ਜਿਹੜੀ ਲਾਲ ਮਿੱਟੀ ਥੱਲੇ ਤੇ ਨਿਕਲੀ ਵੀ ਹੈ, ਉਹ ਮਿੱਟੀ ਖਾਂਦੀ ਆ ਉਹ।
ਪਰ ਵੈਸੇ ਕੈਲਸ਼ੀਅਮ ਦੀ ਘਾਟ ਤੀ ਇਹਦੇ ਵਿੱਚ।
ਤੇ ਉਹਦੇ ਵਿੱਚ ਕੋਈ ਇਦਾਂ ਦੀ ਮਤਲਬ ਹੈ ਨਹੀਂ। ਜੇ ਤਾਂ ਉੱਪਰਲੀ ਮਿੱਟੀ ਜਿਹੜੀ ਕਾਲੀ ਹੋਈ ਵੀ ਆ, ਉਪਜਾਊ ਕਰੀ ਵੀ ਸੀ ਆਪਣੇ ਸਾਧਨਾਂ ਨਾਲ ਰੇਹ ਮਿੱਟੀ ਪਾ ਕੇ, ਉਹ ਮਿੱਟੀ ਇਹਦੇ ਵਾਸਤੇ ਖਾਣੀ ਗਲਤ ਹੈ। ਜਿਹੜੀ ਥੱਲੇ ਤੇ ਲਾਲ ਮਿੱਟੀ ਨਿਕਲੀ ਵੀ ਉਹ ਮਿੱਟੀ ਸਹੀ ਆ। ਇਹ ਵੀ ਪਹਿਲਾਂ ਖਾਂਦੀ ਹੁੰਦੀ ਸੀ ਤੇ ਸੁੱਖੋ ਭੈਣ ਜੀ ਵੀ ਖਾਂਦੀ ਹੁੰਦੀ ਸੀ ਚੁੱਲ੍ਹੇ ਨਾਲ ਤੇ ਮਿੱਟੀ ਤੋੜ ਕੇ।
ਮੇਰਾ ਵੀ ਜੀ ਕਰਦਾ।
ਤੇਰੀ ਹੁਣ ਕਾਈਆਂ ਕਾਈ।
ਉੱਥੇ ਨਾ ਵਾਟਰ ਕੂਲਰ ਪਿਆ ਸੀ, ਠੀਕ ਹੈ, ਉਹਨੂੰ ਹੱਥ ਲਾ ਕੇ ਆ ਜਾਂਦੀ, ਕਹਿੰਦੀ ਮੈਨੂੰ ਪਾਣੀ ਆ ਗਿਆ ਹੱਥ 'ਚ।
ਹੂੰ ਹਾਂ,
ਇੱਕ ਡਾਕਟਰੀ ਦੇ ਸਮਾਨ ਨਾਲ ਬਹੁਤ ਕਿੜਦੀ ਹੈ।
ਚੱਲ ਕੋਈ ਨਹੀਂ, ਦੇਖਦੇ ਆਂ ਗਾਹਾਂ ਗਾਹਾਂ ਕਿਆ ਬਣਦੀ ਹੈ, ਡਾਕਟਰ ਬਣਦੀ ਕਿ ਇਹ ਨਰਸ ਬਣਦੀ ਹੈ, ਕਿਆ ਬਣਦੀ ਹੈ। ਚੱਲ ਮੈਂ ਵੱਢਾਂ ਜੀ ਕੱਖ, ਇਹ ਤੋੜੂਗੀ ਸਾਗ ਹੁਣ।
ਚਲੋ ਚਲੋ, ਤੁਸੀਂ ਕੱਖ ਵੱਢੋ, ਮੈਂ ਤਾਂ
ਤੂੰ ਉਰੇ ਬਹਿ ਜਾ, ਲੈ ਉਰੇ ਬਹਿ ਜਾ। ਆਹ ਤਾਂ ਦਾਤੀ ਆ, ਦੇਖ ਮੈਂ ਲੱਗਿਆ ਕੱਖ ਵੱਢਣ ਹੁਣ। ਇਹ ਆਓ ਜੀ, ਜੀ ਆਇਆਂ ਨੂੰ, ਖੁਸ਼ੀ ਦੇ ਫੁੱਲ ਚੜਾਈਏ, ਬਰਸੀਨ ਵਢਾਈਏ, ਹੱਥ ਬਚਾਈਏ। ਬਰਸੀਨ ਸਾਡਾ ਗਿਆ ਜੀ ਉਲਝ।
ਸਹੀ ਗੱਲ ਆ, ਹੱਥ ਬਚਾ ਕੇ ਕਰਿਓ, ਤੁਹਾਡੇ ਗੂਠੇ 'ਚ ਦਾਤੀ ਵੱਜੀ ਹੀ ਆ।
ਹਾਂ, ਇੱਕ ਦਿਨ ਪਹਿਲਾਂ ਨਾ ਆਹ ਹੱਥ ਤੇ ਨਹੀਂ ਆਦੇ, ਮੇਰਾ ਗੁੱਠਾ ਪਹਿਲਾਂ ਫ੍ਰੈਕਚਰ ਹੋਇਆ ਪਰ ਉਹਦੇ।
ਮੈਂ ਤੁਹਾਨੂੰ ਦੱਸਦੀ ਤਾਂ ਹੀ ਆ ਵੀ ਪੈਰ ਦੇ ਗੂਠੇ ਤੇ ਦਾਤੀ ਵੱਜੀ ਵੀ ਆ।
ਹਾਂ,
ਉਦਣ ਦਾ ਮੈਂ ਹੱਥ ਨਹੀਂ ਪਾਇਆ ਪੈਰ ਨੂੰ।
ਨਹੀਂ ਤਾਂ ਪੈਰ ਦੇ ਵੀ ਗੁੱਠਾ ਮੁੜੀ ਜਾਣੇ ਦੇ ਨਾ।
ਕੁਛ ਵੈਸੇ ਹੁਣ ਗੂਠੇ ਤਾਂ ਵੀ ਬਚੇ ਰਹੇ, ਜਰਾਬਾਂ ਪਾ ਕੇ ਰੱਖਤੇ ਨਾਲ ਬੂਟ।
ਲਾ ਵੀ ਰੀਤ ਦੇ ਵੱਜੇ ਡੱਕੇ ਹੁਣ ਮੂੰਹ ਪਰ, ਇਹਨੇ ਟੀ ਟੀ ਲਾ ਦੇਣਾ। ਪੁੱਤ ਪਿੱਛੇ ਰਹਿ ਤੂੰ ਮੇਤੇ। ਕਿਆ ਕਿਆ ਮੈਂ ਆ ਗਈ ਬਲੂੰਗੜੀ ਕਿਆ ਤੂੰ? ਵਾਹਿਗੁਰੂ, ਪੈਰਾਂ ਭਰ ਪੈਣਾ ਵੀ ਔਖਾ ਹੋਇਆ ਵਾ ਕਈ ਦਿਨਾਂ ਬਾਅਦ ਅੱਜ।
ਅੱਜ ਜ਼ਿਆਦਾ ਹੀ ਹੋ ਗਿਆ ਕੁਛ।
ਪਹਿਲਾਂ ਕਈ ਦਿਨਾਂ ਬਾਅਦ ਦੇ ਪੀ ਚੋਰੀ ਕਿਆ ਤੂੰ ਦੇਖਿਆ, ਮੈਂ ਕਿਹਾ ਨਾ ਹੁਣ ਉਹਨੇ ਪੰਗੇ ਲਾ ਜਾਣਾ ਲੈਣ ਮੇਰੇ ਨਾਲ। ਆ ਇੱਥੇ ਬਹਿ ਜਾ, ਆ ਮੈਂ ਤੈਨੂੰ ਫੜਾਉਂਦਾ, ਤੂੰ ਡੱਕੇ ਰੱਖੀ ਚੱਲ ਫੜ ਕੇ। ਚੱਲ ਰੱਖ ਲੈ, ਲੈ ਰੱਖ ਦੇ ਉੱਧਰ, ਚੱਲ ਚੱਲ ਰੱਖ ਉੱਥੇ।
ਬੜੀ ਹੋ ਕੇ ਪਤਾ ਨਹੀਂ ਕੰਮ ਕਰਾਉਣਾ, ਪਤਾ ਨਹੀਂ ਨਹੀਂ।
ਆ ਲੈ
ਹੁਣ ਤਾਂ ਹਰੇਕ ਕੰਮ ਨੂੰ ਕਹਿੰਦੇ ਮੇਰੇ ਨਾਲ ਕਰੋ।
ਆ ਲੈ, ਤੇਰੇ ਵਾਸਤੇ ਜੰਤਰ ਬਣਾ ਦਵਾਂ ਇੱਕ, ਆ ਦੇਖੀ ਹੁਣ ਇਹ ਵੱਜ
ਵੱਜੀਓ ਨਹੀਂ। ਅੱਗੇ ਕਿੰਨੀਆਂ ਵਜਾਉਂਦੇ ਹੁੰਦੇ ਤੇ ਨਾ ਜੀ।
ਪੱਕ ਗਈ ਬਰਸੀਨ, ਪੱਕ ਗਈ ਨਾ ਬਜਾ।
ਨਹੀਂ, ਇੱਕ ਤਿਤਲੀਆਂ ਬਹੁਤ ਉੜਦੀਆਂ ਹੁੰਦੀਆਂ, ਕਾਹ ਉੜਦੀਆਂ ਉਹ?
ਇਤਨੀਆਂ ਗਰਮੀਆਂ ਚ ਆਉਣੀਆਂ ਹੁਣ, ਜਦ ਜਿਉਂ ਜਿਉਂ ਕਣਕ ਵੱਢਣ ਦਾ ਟਾਈਮ ਆਉਣਾ,
ਸ਼ੁਭਰੀ ਤੇ ਲੋ ਲੋ
ਵੱਜਦੇ ਹੀ ਨਹੀਂ।
ਵੱਜਣਾ ਹੀ ਨਹੀਂ। ਉਹ ਦੇਖੋ, ਉਹ ਕਿੱਡਾ ਡੱਕਾ ਚੱਕਿਆ।
ਇਹ ਵੱਜਣੀ ਚਾਹੀਦੀ ਤੇ ਯਾਰ, ਭੁੱਲ ਗਏ ਸੀ ਇਹ ਚੀਜ਼ਾਂ ਨੂੰ ਪੂਰਾ।
ਨਹੀਂ, ਤੁਸੀਂ ਹੁਣ ਪਹਿਲਾਂ ਹੁਣ ਕੱਖ ਵੱਢ ਲਓ।
ਉਹ ਖੜ ਜਾ, ਮੈਨੂੰ ਪਹਿਲਾਂ ਬਣਾਉਣ ਦੇ, ਗਰਾਜ ਫਸ ਗਏ ਇਹ। ਊ ਊ ਊ ਊ ਊ ਊ ਊ।
ਗੜਬੜ ਆ ਕੰਮ ਯਾਰ। ਇਹਦੀ ਨਾਲੀ ਜ਼ਿਆਦਾ ਚੜੀ ਵੀ, ਉਹ ਉੱਥੇ ਤੋਂ ਨਰਮ ਜੀ ਲੈ ਕੇ ਆਉਣਾ ਫੜ ਯਾਰ। ਉਹ ਬਰਸੀਨ ਦੀ ਬਣੂਗੀ ਉੱਧਰਲੇ ਦੀ। ਤੇ ਪੱਕ ਗਿਆ ਨਾ?
ਹਾਂਜੀ।
ਨਹੀਂ, ਇਹ ਵੀ ਨਹੀਂ ਚੱਲਣਾ ਕੰਮ, ਫੇਲ ਆ ਕੰਮ।
ਹੁਣ ਤੁਸੀਂ ਨਾ, ਹੁਣ ਰੀਤ ਇੱਧਰ ਅਲਝੀ ਹੋਈ ਆ, ਹੁਣ ਤੁਸੀਂ ਪੀਪਣੀਆਂ ਵਜਾਉਣ ਲੱਗ ਗਏ।
ਮੈਂ ਉਹਨੂੰ ਤਾਂ ਖੇਲ ਪਾਉਣਾ ਹੁਣ। ਲੈ।
ਵੱਜੀ ਉਹ ਨਹੀਂ।
ਯਾਰ, ਇਹ ਤਾਂ ਪੰਗਾ ਖੜਾ ਹੋ ਗਿਆ ਹੁਣ।
ਉਧਰ ਰੀਤ ਵੀ ਗਈ ਹੈ ਜੀ ਉਧਰੋਂ ਤੋੜਨ ਨਰਮ।
ਇਹ ਪੰਗਾ ਖੜਾ ਹੋ ਗਿਆ ਹੁਣ।
ਟੈਨਸ਼ਨ ਜੀ ਹੋ ਗਈ ਹੈ ਤੁਹਾਨੂੰ।
ਯਾਰ, ਬਚਾਉਂਦੇ ਹੁੰਦੇ ਤਾਂ ਸੁੱਟ ਜਾਂਦੇ ਸੀ ਬਹੁਤ।
ਹੁਣ ਬੜੇ ਵੀ ਹੋ ਗਏ।
ਛੱਡ, ਪੰਗਾ ਕਿੱਥੇ ਲੈ ਲਿਆ ਮੈਂ।
ਹੋਰ ਸਹੀ ਗੱਲ ਆ, ਮੈਂ ਵੀ ਹੈਰਾਨ ਆ।
ਇਹਨਾਂ ਨੂੰ ਤਾਂ ਅੱਧੀ ਪੰਡ ਵੱਢ ਦੇਣੀ ਸੀ ਇਹਨਾਂ ਨੂੰ ਮੈਂ।
ਉਧਰ ਦੇਖ ਲਓ ਜੀ। ਉਹ ਇਕੱਲੀ ਉਹ ਸਾਰੇ ਪੱਤੇ ਖਾਣ।
ਉਰੇ ਆ ਜਾ, ਉਰੇ ਪੁੱਪੂ।
ਹਾਂਜੀ, ਇੱਕ ਗੱਲ ਹੈ, ਹਾਂਜੀ, ਇੱਕ thank you ਬਹੁਤ ਕਹਿੰਦੀ ਹੈ ਜੀ ਇਹ।
Thank you ਕਹਦੇ ਫਿਰ ਚੱਲ। Thank you, ਉਰੇ ਆ ਕੇ ਕਹਿ ਪਹਿਲਾਂ ਮੇਰੇ ਕੋਲ। ਉਰੇ ਆ, thank you, ਉਰੇ ਆ ਕੇ ਕਹਿ। ਇੱਧਰ ਨੂੰ, ਇੱਧਰ ਨੂੰ ਸਾਰਿਆਂ ਨੂੰ ਕਹਿ, ਕਹਿ thank you ਜੀ। ਸੌਰੀ ਕਰ ਦੇ ਦਾਤੀ ਨਹੀਂ, ਪਹਿਲਾਂ ਸੌਰੀ ਕਹਿ, ਪਹਿਲਾਂ ਸੌਰੀ, ਪਹਿਲਾਂ ਸੌਰੀ ਕਹਿ, ਪਹਿਲਾਂ ਸੌਰੀ ਕਹਿ। ਕਿਆ? ਪਹਿਲਾਂ ਸੌਰੀ ਕਹਿ।
ਤੁਸੀਂ ਫੇਰ ਬੁਲਾ ਲਈ ਹੈ ਆਪਣੇ ਕੋਲ।
ਚੱਲ ਜਾ ਜਾ।
ਇੱਕ ਦਾਤੀ ਵੀ ਤਿੱਖੀ ਹੋਣੀ।
ਆ ਲੈ, ਆ ਰੱਖ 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 ਉਧਰ ਉਧਰ, ਚੱਲ ਇੱਥੇ ਰੱਖ ਦੇ। ਚਲੋ ਬਈ।
ਇੱਕ ਗੱਲ ਹੈ, ਜਦ ਮੈਂ ਕੰਮ ਕਰਦੀ ਹਾਂ, ਮੈਨੂੰ ਵੀ ਇਹ ਤੰਗ ਕਰਦੀ, ਜਾਂ ਦੀਦੀ ਕਰਦੀ, ਦੀਦੀ ਨੂੰ ਵੀ ਐਂ ਤੰਗ ਕਰਦੀ ਹੈ ਜੀ ਇਹ।
ਲੈ, ਹੁਣ ਮੇਰੇ ਮੂਹਰੇ ਗਿਰ ਗਈ ਆ ਕੇ, ਵੱਢ ਹੋਣੇ ਕੱਖ ਮੇਰੇ ਤੋਂ।
ਆ ਦੇਖੋ ਕਰਦੀ ਕੀ ਆ, ਦੇਖੋ ਕੱਛੂ ਜਿਹਾ। ਸ਼ੇਰ ਆ ਗਿਆ ਜੀ, ਸ਼ੇਰ। ਸ਼ੇਰ ਡਰਾ ਲੈ ਡੈਡੀ ਨੂੰ।
ਸ਼ੇਰ ਬਣ, ਉਹ ਸ਼ੇਰ, ਸ਼ੇਰ ਡਰਾ ਦੇ, ਮੰਮੀ ਨੂੰ ਡਰਾ ਦੇ ਉਧਰ ਸ਼ੇਰ ਬਣ ਕੇ। ਹਾਂ, ਉਧਰ ਉਧਰ ਜਾ ਕੇ ਮੰਮੀ ਨੂੰ ਡਰਾ ਕੇ ਜਾਈ ਜਾਈ ਡਰਾਈ।
ਹਾਂ, ਦੇਖੋ ਕਿਆ ਕਰਦੀ ਹੈ ਇਹ। ਖੜ ਜਾ, ਖੜ, ਮੈਂ ਆਈ, ਆ ਗਈ ਮੈਂ, ਲਿਬੜ ਗਈ।
ਕਰਨ ਦੇ ਆਏ ਸਾ ਵਾਹਿਗੁਰੂ ਸਤਨਾਮ। ਦੋ ਟਾਈਮ ਮਿਲਦੇ ਜੀ, ਘੜਿਆਲ ਗਈ ਖੜਕ।
ਕੁਛ। ਹਾਂਜੀ।
ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇਹੋ ਜਿਹੀਆਂ ਦੁਆਵਾਂ ਮੰਗਦੇ ਰਿਹਾ ਕਰੋ। ਜਾਂ ਘੜਿਆਲ ਖੜਕਦੀ ਹੈ, ਇਹਦੇ ਵਾਸਤੇ ਖੜਕਦੀ ਹੁੰਦੀ ਵੀ ਸਾਰੇ ਇੱਕ ਵਾਰ ਕੁਦਰਤੀ ਤੌਰ ਤੇ ਵਾਹਿਗੁਰੂ ਨਿਕਲ ਜਾਂਦਾ ਮੂੰਹ ਤੇ, ਕੁਦਰਤੀ ਤੌਰ ਤੇ।
ਹਾਂਜੀ, ਹੱਥ ਜੋੜ ਕੇ ਮੱਥਾ ਟੇਕ ਹੋ ਜਾਂਦਾ।
ਹਾਂ ਹਾਂ, ਮੈਂ ਕਿਆ ਤੂੰ ਕਿਆ ਲਾ, ਹਾਂ ਕਿਆ ਕਰੂੰਗੀ ਤੂੰ? ਲਾ, ਹਾਂ ਹਾਂ ਹਾਂ, ਐਂ ਵੱਢ ਹੋ ਜੂ।
ਲੈ ਹਟ ਛੱਡ, ਤੇਰੇ ਵੱਜੂਗੀ। ਚੱਲ ਤੂੰ ਮੰਮੀ ਦੀ ਗੋਦੀ 'ਚ ਬਹਿ ਜਾ,
ਆ ਜਾ ਸ਼ੁਭਰੀਤ, ਜੇ ਆ ਜਾ ਪੁੱਤ।
ਉੱਥੇ ਬਹਿ ਜਾ। ਇਹਨੇ ਤਾਂ ਮੈਨੂੰ ਕੱਖ ਵੱਢਣ ਨਹੀਂ ਦੇਣੇ, ਇੱਥੇ 6 ਵੱਜ ਜਾਣੇ।
ਮੈਂ ਤਾਂ ਆਪ ਉਹੀ ਸੋਚਦੀ ਆ।
ਤੂੰ ਆ ਕਰ ਸਾਗ ਦੇਖ ਲੈ, ਮੈਂ ਵੱਢਦਾ ਕੱਖ।
ਹਾਂ, ਮੈਂ ਸਾਗ ਤੋੜ ਲਾਂ।
ਹਾਂ ਹੈਗਾ ਸਾਗ।
ਸਰਦਾਰ ਜੀ, ਸਾਗ ਤਾਂ ਚਲੇ ਗਿਆ ਹੁਣ, ਲਾਸਟ ਵਾਰ ਬਣਨਾ, ਹੁਣ ਤੁਸੀਂ ਕੀ ਖਾਓਗੇ ਫਿਰ?
ਸਾਗ ਤੁਸੀਂ ਕੀ ਖਾਓਗੇ? ਨਹੀਂ ਮੈਂ ਡੱਕਿਆ ਸਾਗ ਬਾਤੀ ਛੱਡਿਆ ਜੀ ਪਰਸੋਂ, ਪਰਸੋਂ ਦੀ ਗੱਲ ਹੈ ਕਿ ਨਹੀਂ? ਹਾਂ ਪਰਸੋਂ ਬੀਬੀਆਂ ਆਈਆਂ ਜੀ ਸਾਡੇ ਪਿੰਡ ਦੀਆਂ ਦੋ ਤਿੰਨ, ਹੋਰ ਤੇ ਤੋੜਨ ਲੱਗੇ ਮੈਂ ਉਹਨਾਂ ਨੇ ਸਾਗ, ਇਹਨਾਂ ਨੇ ਇੱਕ ਵਾਰ ਵੀ ਨਹੀਂ ਕਿਹਾ, ਉਹਨਾਂ ਨੂੰ ਰੋਕਿਆ ਹੀ ਨਹੀਂ ਹੈਗਾ।
ਹਾਂ, ਪਰਸੋਂ ਦੀ ਉਹ ਗੱਲ ਤੀ। ਆ ਜਾਓ ਗੋਤੀ, ਆ ਜਾਓ। ਇਹ ਤਾਂ ਨਹੀਂ ਤੋੜਨ ਦਿੰਦੀ, ਸਾਗ ਲੈ ਆਂਦੀ ਇਹ ਤੁਸੀਂ ਨਾਲ। ਇਹ ਕਹਿੰਦੀ ਮੈਂ ਹੀ ਬਹੁਤ ਕੰਮ ਕਰਦੀ ਆ। ਹਾਂਜੀ ਹਾਂਜੀ, ਉਧਰ ਨੂੰ ਸਾਈਡ ਮੈਂ ਜਾਨੀ ਹੈ।
ਇੱਥੇ ਤੇ ਤੇਰੇ ਨਾ ਉਹ ਦੇਖੋ ਪਰਲੀ ਸਾਈਡ ਦੇਖੋ, ਉਹ ਵੱਟ ਦੇ ਨਾਲ ਨਾਲ, ਉਹ ਵੱਟ ਦੇ ਨਾਲ ਨਾਲ ਕਿਆ ਵਧੀਆ ਖੜੇ ਡੱਕੇ।
ਇਹ ਸਾਗ ਤਾਂ ਨਰਮ ਹੈ ਹਨਾ, ਹਲੇ ਟੁੱਟੇ ਚਾਰੇ ਡੱਕੇ ਆ, ਰੀਤ ਤੋੜਨੇ ਨਹੀਂ ਦਿੰਦੀ।
ਹਾਂ ਹਾਂ ਹਾਂ, ਜਾਂ ਫਿਰ ਹੁਣ ਸਾਗ ਟੁੱਟੂ ਜਾਂ ਰੀਤੇ ਖੇਲੂ। ਲੈ ਲੈ
ਕਹਿੰਦੀ ਮੰਮੀ ਚੱਲ ਉੱਥੇ ਨੂੰ। ਹਾਂਜੀ ਪੁੱਤ, ਮੈਂ ਤਾਂ ਵੀ ਜਾਣਾ। ਤੈਨੂੰ ਸਾਗ ਤੋੜਨਾ ਆਉਂਦਾ?
ਇੱਕ
ਐ ਤਾਂ ਦੱਸ ਦੇ ਵੀ ਵਾਹਿਗੁਰੂ ਕਿੱਥੇ ਆ। ਮੱਥਾ ਤਾਂ ਟੇਕ ਦੋ, ਮੱਥਾ ਟੇਕ ਦੋ, ਟੇਕ ਦੋ ਮੱਥਾ, ਵਾਹਿਗੁਰੂ ਕਰ ਦੋ।
ਸਤਨਾਮ ਵਾਹਿਗੁਰੂ। ਉਹ ਮਿੱਗਿਆ ਗੁਰਦੁਆਰਾ, ਮਿੱਗਿਆ ਮਿੱਗਿਆ ਜੀ।
ਮਿਲ ਗਿਆ ਯਾਰ ਤੇਰੀ ਕੁੱਤਾ ਦੀ
ਉਹ ਸਾਹਮਣੇ ਦਿਖਦਾ ਜੀ ਗੁਰੂ ਘਰ। ਇਹ ਤਾਂ ਬਿਲਡਿੰਗ ਨੂੰ ਦੇਖ ਕੇ ਪਛਾਣ ਲੈਂਦੇ ਹੁਣ ਤਾਂ ਗੁਰਦੁਆਰੇ ਦੀ ਨੂੰ। ਤੇ ਹੁਣ ਮਹਾਰਾਜ ਦੀ ਦਇਆ ਨਾਲ ਅੱਜ ਫਸਲਾਂ ਵੀ ਐਨ ਲੱਗ ਗਈਆਂ ਜੀ, ਸੁਨਹਿਰੀ ਜਿਹਾ ਰੰਗ ਕਰਨਾ ਥੋੜਾ ਥੋੜਾ।
ਕਣਕਾਂ 'ਚ ਫਲੀ ਆ ਗਈ।
ਫਲੀ ਆਈ ਵੀ ਦਿਖਦੀ ਨਹੀਂ, ਨਿਸਰੀਆਂ ਹੋਈਆਂ ਫਲੀ ਉਹ ਹੈ, ਹੋਰ ਕਿਆ।
ਨਹੀਂ, ਉਹ ਜਿਹੜਾ ਦਾਣਾ ਕਹਿੰਦੇ ਨੇ।
ਦਾਣਾ ਨਹੀਂ, ਇਹ ਤਾਂ ਦੁੱਧੇ ਆ।
ਅੱਛਾ ਜੀ, ਅੱਛਾ।
ਦਾਣਾ ਤਾਂ ਅਜੇ ਹੌਲੀ ਹੌਲੀ ਬਣਨਾ, ਜੂ ਜੂ ਗਰਮੀ ਪਈ ਜਾਣੀ।
ਮੜੀ ਜਿਹੀ ਟਕਾਊ ਰਹੇ, ਮੈਂ ਤਬਲ ਲਿਆ।
ਹੇ
ਮੈਂ ਆ ਗਈ ਇੱਥੇ, ਮੈਂ ਚੀਜ਼ੀ ਲੈ ਆਈ।
ਇਹਨੂੰ ਐਂ ਦੱਸ ਕੇ ਜਾਊਂਗੀ ਫਿਰ ਤਾਂ ਫਿਰ
ਵਾਹਿਗੁਰੂ ਦਾ ਪਾਠ ਸੁਣ ਤੂੰ, ਬਾਬਾ ਜੀ ਬੋਲਦੇ, ਹੱਥ ਜੋੜ ਲਾ, ਹੱਥ ਜੋੜ ਲਾ।
ਇਹਨੇ ਜੋੜਨੇ ਹੱਥ। ਲੈ
ਟਕਾ।
ਚੱਕਾ ਚੱਕੋ ਜੀ। ਤੂੰ ਐਂ ਕਰ ਹੁਣ, ਉਲਝ ਗਈ ਕਹਾਣੀ ਹੁਣ।
ਹਾਂਜੀ, ਹੋਰ ਮੈਂ ਤਾਂ ਆਪ ਸਮਝ ਰਹੀ ਵੀ ਤੁਸੀਂ ਕੱਖ ਵੱਢੂਗੇ ਕਿ ਮੈਂ ਸਾਗ ਤੋੜੂੰਗੀ।
ਮੈਂ ਹੁਣ ਕੱਖ ਵੱਢੂ, ਐ ਟਿੱਡੀ ਨੇ ਨਹੀਂ ਟਿਕਣਾ ਨੇ। ਚੱਲ ਐਂ ਕਰ, ਤੂੰ ਇਹਨੂੰ ਬਿਠਾ ਲੈ ਇੱਥੇ।
ਹਾਂਜੀ,
ਮਿਲਦੇ ਜੀ, ਸਾਗ ਤੋੜ ਲਈ ਪਹਿਲਾਂ। ਹੁਣ ਸਾਗ ਤੋੜ ਲਿਆ ਜੀ ਸੰਦੀਪ, ਤੇ ਇੱਕ ਪੰਡ ਕੱਖਾਂ ਦੀ ਮੈਂ ਵੱਢਤੀ ਜੀ। ਕੋਸਾ ਵੱਢੇ ਪਏ ਆ। ਤੇ ਕਹਿੰਦੀ ਮੈਂ ਵੱਢ ਦਿੰਦੀ ਆ। ਮਾਂ ਵੀ ਵਿਚਾਰੀ ਫਿਰ ਵਰਜਿਸ਼ ਕਾ ਹੋ ਗਿਆ। ਹਾਂ ਲੈ ਇਹਨੇ ਲੈਦਾ ਗਾਹ ਪਾਇਆ ਵਾ,
ਇਹ ਗਾਜਰਾਂ ਦੇਤੀਆਂ
ਲੱਗਦਾ ਪਤਾ ਵੀ ਮੋਟਾਪਾ ਹੈਗਾ ਸਰੀਰ ਪਰ, ਹਨਾ।
ਹੈਗਾ। ਅੱਗੇ ਮੈਂ ਬਹੁਤ ਵੱਡੇ ਕੱਖ ਬਈ, ਹੁਣ ਤੇ ਇੱਕ ਰੱਖਾ ਦਾ ਰੋਕ ਦੇ।
ਲੈ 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 ਲੈ, ਇਹਨੇ ਬਾਥਰੂਮ ਵੀ ਵਿੱਚੇ ਕਰ ਲਿਆ।
ਹਾਂ, ਆ ਕਿਆ ਕਰੀ ਪਈ? ਨਹਾਉਣਾ ਹੁਣ ਤਾਂ ਰਾਤ ਨੂੰ।
ਕੋਈ ਨੀ, ਇਹਨੂੰ ਕਰੀ ਜਾਣ ਦੇ ਕੰਮ। ਮੈਂ ਬਾਈ ਨੂੰ ਪੰਡ ਚਕਾ ਦੇਵਾਂ। ਬਾਈ ਆ ਗਿਆ ਪੰਡ ਲੈ ਕੇ, ਪੰਡ ਲੈ। ਇੱਧਰ ਬਾਈ ਬੁਲਾ ਦੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਬਾਈ ਇਹ ਆਪਣਾ ਛੁੱਟੀ ਕਰਕੇ ਆ ਗਿਆ, ਕਹਿੰਦਾ ਵੀ ਚੱਲ ਮੈਨੂੰ ਦੇਖ ਕੇ ਇਹਨੂੰ ਤਰਸ ਆਏਗਾ ਵੀ ਵਿੱਕੀ ਕੱਖ ਵੱਢਣ ਗਿਆ, ਵੀ ਮੈਂ ਪੰਡ ਚਕਾ ਲਿਆ।
ਹਾਂ,
ਇਹਨੂੰ ਵੀ ਪਤਾ ਵੀ ਮੈਂ ਸਵੇਰ ਦਾ ਇਹਨਾਂ ਦੇ ਨਾਲ ਲੱਗਿਆ ਵਾ। ਹਾਂ ਲੈ ਲਾ। ਮੈਂ ਆਇਆ 10 ਮਿੰਟ ਚ ਨਾ, ਮੈਂ ਇੱਕ ਪੰਡ ਛੋਟੀ ਜਿਹੀ ਹੋਰ ਵੱਢ ਕੇ ਲਿਆਇਆ। ਫਿਰ ਤੈਨੂੰ ਮੈਂ ਦਿੰਦਾ, ਤੇਰਾ ਕਰਦਾ ਹਿਸਾਬ ਕਿਤਾਬ ਜਾ ਕੇ। ਅੱਛਾ ਬਸ ਦੇਖ ਕੇ, ਬਚ ਕੇ, ਬਚ ਕੇ। ਮੈਂ ਛੋਟਾ ਜਿਹਾ ਰੁੱਗ ਵੱਢ ਕੇ ਲਿਆਉਣਾ ਮੈਂ।
ਪੱਲੀ।
ਪੱਲੀ ਤੂੰ ਮੋੜੇ ਲਿਆ ਜਾ, ਆ ਇਹਨਾਂ ਨੂੰ ਮੈਂ ਵੱਢ ਲੈਣਾ ਥੋੜਾ ਜਿਹਾ।
ਉਹ ਬਾਹਰ ਮੈਂ ਪੱਲੀ ਲਿਆਇਆ।
ਹਾਂ, ਪੱਲੀ ਲਿਆ, ਫਿਰ ਆਪਾਂ ਨਿਬੇੜ ਕੇ ਕੰਮ ਦੇਖਦੇ ਹਾਂ ਅੱਗੇ ਕਿਆ ਪ੍ਰੋਗਰਾਮ ਬਣਦਾ। ਚਲੋ ਠੀਕ ਆ ਜੀ। ਸੰਦੀਪ ਕੌਰ ਟਾਈਮ ਟੂ ਟਾਈਮ ਬਣ ਗਈ ਕੈਮਰਾਮੈਨ, ਫੜੀ ਤੇ ਇਹਨੇ ਦਾਤੀ। ਹੁਣ ਤੁਸੀਂ ਦੇਖ ਲਾ ਵੀ ਦਾਤੀ ਵਾਲਾ ਕੰਮ ਵਿੱਚ ਆ, ਤੁਹਾਨੂੰ ਸਾਹ ਦੀ ਵੀ ਇਹਦੀ ਆਵਾਜ਼ ਐ ਨਾ ਆਉਂਦੀ ਹੋਣੀ, ਐ ਸੂਕਦੀ ਹੈ।
ਤੁਹਾਡੇ 'ਚ ਤਾਂ ਜਿਵੇਂ ਘੱਟ ਮੋਟਾਪਾ ਹੈ।
ਮੈਂ ਕੰਮ ਕਰਦਾ ਸਾਰੇ।
ਉਹ ਫਿਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੋਟਾਪੇ ਦੀ ਗੱਲ ਨਹੀਂ। ਹਾਂ, ਮੈਂ ਸਾਰੇ ਕੰਮ ਕਰਦਾ, ਮੈਂ ਕਿਸੇ ਕੰਮ ਤੇ ਉਹ ਨਹੀਂ ਕਰਦਾ ਹੈਗਾ। ਹਾਏ ਮੇਰੀ ਬਾਂਹ ਦੁਖਦੀ, ਮੇਰੀ ਲੱਤ ਦੁਖ, ਮੇਰਾ ਲੱਕ ਦੁਖ, ਮੇਰੀ ਪਿੱਠ ਦੁਖਦੀ, ਮੈਂ ਹਜੇ ਬਹਾਨੇ ਨਹੀਂ ਲਾਉਂਦਾ।
ਤੁਸੀਂ ਨਾ ਮੇਰਾ ਮਜ਼ਾਕ ਉਡਾਉਂਦੇ ਹੋ।
ਹਾਂ, ਮੈਂ ਕੋਈ ਮਜ਼ਾਕ ਨਹੀਂ ਉਡਾਉਂਦਾ, ਰੀਤ ਹੋਈ ਵੀ ਹੈ ਪੂਰੀ ਮਸਤ। ਚਲੋ ਠੀਕ ਹੈ ਜੀ, ਮਹਾਰਾਜ ਚੜ੍ਹਦੀ ਕਲਾ ਚ ਰੱਖੇ ਸਾਰਿਆਂ ਨੂੰ। ਦੋ ਟਾਈਮ ਮਿਲਦੇ ਆ, ਹਾਸੀ ਮਜ਼ਾਕ ਸਾਡਾ ਚੱਲੀ ਜਾਣਾ। ਮਹਾਰਾਜ ਭਾਈ ਕਿਸੇ ਦੇ ਵੀ ਸਰੀਰ ਦੇ ਵਿੱਚ ਕੋਈ ਦੁੱਖ ਤਕਲੀਫ ਨਾ ਰੱਖੇ ਤਾਂ ਬੈਟਰ ਆ। ਵੈਸੇ ਇੱਕ ਗੱਲ ਆ ਕਿ ਵੀ ਵਰਜਿਸ਼ ਸਰੀਰ ਦੀ ਕਰਨੀ ਬਹੁਤ ਜ਼ਰੂਰੀ ਆ।
ਹਾਂਜੀ।
ਚਲੋ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਓਕੇ, ਬਾਏ ਬਾਏ ਜੀ।
ਰੀਤ ਬਾਏ ਕਰ ਦੇ ਪੁੱਤ।
ਬਾਏ ਕਰ ਦੇ।
ਹਾਏ ਹਾਏ ਹਾਏ।
ਮਜ਼ਾ ਦਾ ਕੱਚਾ ਮਿਲਿਆ ਇਹਨੂੰ ਲੈ।
ਗਿੱਗਿਆ ਗਿੱਦੀ ਫਿਰਦੀ ਆ ਤੂੰ ਗੰਦੀ ਕੋਈ।
ਚੱਲ ਜਾ ਤੂੰ ਮੰਮਾ ਨਾਲ ਜਾ,
ਆ ਚੱਲੀਏ ਪੁੱਤ ਆਪਾਂ।
ਘਰ ਨੂੰ ਜਾਓ, ਮੈਂ ਨਹੀਂ ਜਾਣਾ ਹੈਗਾ। ਮੈਂ ਨਹੀਂ ਦੇਖਿਆ ਜਾਣ ਕੇ ਅੜੀ ਖੜੀ ਆ। ਜੇ ਹੁਣ ਕਿਤੇ ਮੈਂ ਕਹਿ ਦਿੰਦਾ ਵੀ ਮੈਂ ਜਾਣਾ ਘਰ ਨੂੰ, ਫਿਰ ਮੰਮੀ ਨੂੰ ਕਹੀ ਜਾਣਾ ਤਾਂ ਆ ਜਾ। ਲੈ ਲੈ, ਮੂੰਹ 'ਚ ਕੱਖ ਲੱਗੀ ਵੀ ਪਾਉਣ।
ਦੇਖੋ ਤਾਂ ਸਹੀ ਕਰਦੀ ਕੀ ਐ। ਮੈਂ ਤਾਂ ਇਹ ਤੇ ਹੈਰਾਨ ਅੱਜ ਵੀ ਤੇਰੇ ਪਜਾਮੀ ਗਿੱਲੀ ਆ। ਚੱਲ ਚੱਲੀਏ, ਚੱਲੀਏ ਰੀਤ।
ਲੈ ਲੈ,
ਹਾਂ ਦੇਖਿਓ ਦੇਖਿਓ, ਹਾਂ ਇਹਨੇ ਸੱਟ ਸੁੱਟ ਖਾਣੀ ਆ ਕੁੜੀ ਨੇ।
ਆਹੀ ਬਚਪਨ ਆ।
ਲੈ ਕਾਊ ਆ ਗਈ, ਆ ਜਾ ਛੇਤੀ ਚੱਲੀਏ। ਕਾਊ ਆ ਗਿਆ। ਭੱਜਿਆ ਹੀ ਭੱਜਿਆ ਹੀ ਭੱਜਿਆ ਹੀ ਰੀਤ।
ਨਾ ਨਾ, ਇਹਦੇ ਡਰ ਤੇ ਮਨ ਤੇ ਡਰ ਪਾਓ। ਆ ਗਿਆ ਕਾਂ ਫਲਾਣਾ ਆ ਗਿਆ।
ਇਹਨੇ ਖੁਦ
ਕੁਛ ਨਹੀਂ ਹੈਗਾ ਪੁੱਤ, ਖੇਡ ਲੈ, ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ।
ਜਾ ਖੇਡ ਲਾ, ਜਾਂ ਡੈਡੀ ਹੈਗਾ। ਨਾ ਹਾਂ ਹਾਂ ਹਾਂ,
ਆ ਸਾਰੀ ਥਕਾਵਟ ਲਾਹ ਦਿੰਦੀ ਆ ਇਹ।
ਸਹੀ ਗੱਲ ਹੈ।
ਖੇਡ ਲੈ ਪੁੱਤ, ਮੈਨੂੰ ਵੱਢ ਲੈਣ ਦੇ ਕੱਖ। ਨਹੀਂ, ਆ ਗਈ ਮਸ਼ੀਨ, ਆ ਗਈ ਮਸ਼ੀਨ।
ਇਹ ਦੇਖਿਓ ਹੁਣ ਇਹਨੇ ਇੱਥੇ ਛਾਲ ਮਾਰਨੀ। ਆ ਗਈ ਮਸ਼ੀਨ ਨੇ ਵੜ ਦੇਣੇ ਹੁਣ ਕੱਖ ਤੁਹਾਡੇ।
ਦੇਖੋ ਮਸ਼ੀਨ ਤਾਂ ਸੀ ਕਿਹੜੇ ਹਿਸਾਬ ਨਾਲ ਚੱਲਦੀ ਆ। ਆਏ ਹਾਏ ਆਏ ਹਾਏ।
ਆਹ ਬੜੇ ਬੂਟੇ ਆ ਗਏ, ਮੁੜਿਆ।
ਮੁੜਿਆ ਪੁੱਤ।
ਆ ਜਾਓ ਪਿੱਛੇ।
ਓ ਸੋਹਣੇ, ਦੇਖੋ ਤਾਂ ਸੀ ਇਹ ਅੱਜ ਮਸਤੀ ਕਿੰਨੀ ਪਈ ਆ। ਮੈਂ ਤਾਂ ਇਹੀ ਹੈਰਾਨ ਆ ਵੀ ਉੱਥੇ ਵੀ ਇੰਨੀ ਹੀ ਮਸਤ ਦੀ ਆ।
ਉੱਥੇ ਤਾਂ ਪਾਪਾ ਜੀ ਨਾਲ ਕਰੀ ਜਾਂਦੀ ਲੱਲਾ ਭੱਬਾ, ਪਾਪਾ ਜੀ ਨਾਲ ਖੇਲੀ ਜਾਂਦੀ ਬਸ।
ਇਹ ਆ ਦੇਖੋ, ਫੇਰ ਗਿਰ ਗਈ। ਦੇਖਿਓ ਦੇਖਿਓ ਦੇਖਿਓ, ਇਹਨੂੰ ਕੀ ਕਰਦੀ ਆ ਹੁਣ।
ਕੀ
ਹਾਂ ਹਾਂ, ਖਾ ਗਈ ਗਲੋਟਣੀ।
ਬਸ ਕਰ ਦੇ।